Tandon ਸਾਹਿਬ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵਿਵਾਦ ਛਿੜਿਆ ਹੋਇਆ ਫਿਲਮ ਐਮਰਜੈਂਸੀ ਨੂੰ ਲੈ ਕੇ। ਇੱਕ ਧਿਰ ਜਿਹੜੀ ਉਸ ਦੀ ਹਮਾਇਤ ਕਰ ਰਹੀ ਹੈ, ਇੱਕ ਧਿਰ ਉਸ ਦਾ ਵਿਰੋਧ ਕਰ ਰਹੀ ਹੈ। ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਵੇਖਦੇ ਹੋ?
ਅਗਰ ਕੋਈ ਪ੍ਰੋਡਿਊਸਰ, ਕੋਈ ਐਕਟਰ ਆਪਣੀ ਭਾਵਨਾ ਦੇ ਨਾਲ ਕੋਈ ਚੀਜ਼ ਦਾ ਸੱਚ ਦਿਖਾਉਣਾ ਚਾਹੁੰਦਾ, ਅਗਰ ਕਿਸੇ ਦੇ ਉੱਤੇ ਉਹਨੇ ਸਟੋਰੀ ਬਣਾਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀ ਇੰਦਰਾ ਗਾਂਧੀ ਤੇ ਕੋਈ ਫਿਲਮ ਵੀ ਬਣਾਈ ਹੈ, ਕੋਈ ਦਿਖਾਉਣਾ ਚਾਹੁੰਦੀ ਹੈ, ਤਾਂ ਕਿਸੇ ਨੂੰ ਇਤਰਾਜ਼ ਕੀ ਹੈ? ਵੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜੀਵਨ ਦੇ ਵਿੱਚ ਕੀ ਕੀ ਘਟਨਾਵਾਂ ਆਈਆਂ, ਉਹਦੇ 'ਚ ਐਮਰਜੈਂਸੀ ਵੀ ਆਈ ਸੀਗੀ, ਉਹਦੇ 'ਚ ਆਪਰੇਸ਼ਨ ਬਲੂ ਸਟਾਰ ਵੀ ਹੋਇਆ ਸੀ, ਉਹ ਚੀਜ਼ਾਂ ਦਿਖਾਉਣਾ ਚਾਹ ਰਹੀ ਹੈ। ਇਹਨਾਂ ਨੇ ਕੀ ਕਹਿਤਾ ਵੀ ਸਿੱਖ ਵਿਰੋਧੀ ਕਾਰਜ ਕਰ ਰਹੀ ਹੈ। ਉਹ ਵਿਪਕਸ਼ੀ ਪਾਰਟੀਆਂ ਨਹੀਂ ਵਿਰੋਧ ਕਰ ਰਹੀਆਂ ਉਹਦਾ, ਕੋਈ ਉਹਦੀ ਬੀਜੇਪੀ ਨਹੀਂ ਵਿਰੋਧ ਕਰ ਰਹੀ, ਕੋਈ ਹੋਰ ਪਾਰਟੀ ਨਹੀਂ ਵਿਰੋਧ ਕਰ ਰਹੀ, ਸਮਾਜਵਾਦੀ ਨਹੀਂ ਵਿਰੋਧ ਕਰ ਰਹੀ, ਕੋਈ ਹੋਰ ਪਾਰਟੀ ਅਕਾਲੀ ਦਲ ਨਹੀਂ ਵਿਰੋਧ ਕਰ ਰਿਹਾ। ਸਿਰਫ ਸਿਰਫ ਤੋਂ ਸਿਰਫ ਐਸਜੀਪੀਸੀ ਜਾਂ ਕੁਝ ਕੱਟੜਵਾਦੀ ਦਲ ਉਹਦਾ ਵਿਰੋਧ ਕਰ ਰਹੇ ਨੇ। ਐਸਾ ਕਿਉਂ?
ਪੰਜਾਬ ਦੇ ਵਿੱਚ ਚੁਰਾਸੀ ਦੇ ਦੌਰ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਤਾਂ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਦੇ ਦੌਰ ਨੂੰ ਬੜਾ ਬੁਰਾ ਦੇਖਦਾ।
ਕਾਲਾ ਦੌਰ ਕਹਿੰਦੇ ਹੋ?
ਬਿਲਕੁਲ ਕਾਲਾ ਦੌਰ ਕਹਿੰਦਾ, ਜਿਹਦੇ ਵਿੱਚ ਹਿੰਦੂਆਂ ਦੇ ਮੁੰਡੇ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੱਢ ਕੇ ਮਾਰੇ ਗਏ ਤੇ ਸਿੱਖਾਂ ਦੇ ਮੁੰਡੇ ਕੱਢ ਕੱਢ ਕੇ ਘਰ ਬੱਸਾਂ 'ਚੋਂ ਘਰਾਂ 'ਚੋਂ ਕੱਢ ਕੇ ਮਾਰੇ ਗਏ।
ਜਿਸ ਦੌਰ ਨੇ, ਕਾਲੇ ਦੌਰ ਨੇ, ਪੰਜਾਬ ਨੇ ਜਿਸ ਕਾਲੇ ਦੌਰ ਨੂੰ ਹੰਢਾਇਆ, ਉਸ ਉੱਪਰ ਫਿਲਮ ਬਣਾਉਣੀ ਉਹ ਵੀ ਕਿਤੇ ਨਾ ਕਿਤੇ ਫਿਰ ਵਿਵਾਦ ਛੇੜਨਾ ਤਾਂ ਸੁਭਾਵਿਕ ਹੈ।
ਬਿਲਕੁਲ ਬਿਲਕੁਲ, ਮੈਂ ਤੁਹਾਡੇ ਹਾਂ 'ਚ ਹਾਂ ਮਿਲਾ ਦੇਵਾਂ, ਫਿਰ ਫਿਰ ਠੀਕ ਰਹੋਗੇ। ਤੂਫਾਨ ਸਿੰਘ ਦੇ ਉੱਤੇ ਫਿਲਮ ਬਣ ਜਾਂਦੀ, ਉਦੋਂ ਵਿਰੋਧ ਨਹੀਂ ਹੁੰਦਾ, ਉਹ ਗਲਤ ਨਹੀਂ, ਉਹ ਠੀਕ ਹੈ।
ਫਿਲਮ ਤਾਂ ਫਿਲਮ ਤਾਂ ਜਸਵੰਤ ਸਿੰਘ ਖਾਲੜਾ ਦੇ ਉੱਪਰ ਵੀ ਬਣ ਰਹੀ।
ਅੱਤਵਾਦੀ ਮੈਂ ਕਹਿ ਰਿਹਾ, ਆਤੰਕਵਾਦੀ ਤੂਫਾਨ ਆਤੰਕਵਾਦੀ ਤੂਫਾਨ ਸਿੰਘ ਦੇ ਉੱਤੇ ਫਿਲਮ ਬਣ ਜਾਂਦੀ, ਉਹ ਬਿਲਕੁਲ ਠੀਕ ਹੈ। ਹੈਂ,
ਨਹੀਂ, ਮੈਂ ਤੁਹਾਡੀ ਮੈਂ ਤੁਹਾਡੀ ਗੱਲ ਤੇ ਹੀ ਆ ਰਿਹਾ।
ਅੱਤਵਾਦੀਆਂ ਨੂੰ ਹੀਰੋ ਦਿਖਾਣਾ ਠੀਕ ਹੈ, ਅੱਤਵਾਦੀ ਫੋਟੋ ਗੁਰੂ ਘਰਾਂ 'ਚ ਲਾਣੀ ਠੀਕ ਹੈ।
ਮੈਂ ਤੁਹਾਡੀ
ਜਰਨੈਲ ਸਿੰਘ ਭਿੰਡਰਾਂਵਾਲੇ ਦਾ ਚਿਹਰਾ ਸਾਫ਼ ਸੱਚ ਸੱਚ ਦਿਖਾਉਂਦੀ ਹੈ ਤਾਂ ਮੈਂ Kangana Ranaut ਦਾ ਸਮਰਥਨ ਕਰਦਾ।
ਜੀ ਪਰ ਪਰ ਕੰਗਨਾ ਕੋਲ ਕੀ,
ਅਗਰ ਉਹ ਫਿਲਮ 'ਚ ਦਿਖਾਉਂਦੀ ਹੈ ਵੀ ਭਿੰਡਰਾਂ ਵਾਲੇ ਨੇ ਗੁਰੂ ਗੁਰੂ ਘਰ ਵਿੱਚ ਦਰਬਾਰ ਸਾਹਿਬ ਦੇ ਵਿੱਚ ਏ ਕੇ ਸੰਤਾਲੀ ਇਕੱਠੇ ਕੀਤੇ, ਹਥਿਆਰ ਇਕੱਠੇ ਕੀਤੇ, ਬੰਬ ਇਕੱਠੇ ਕੀਤੇ, ਅਗਰ ਉਹ ਦਿਖਾਉਂਦੀ ਹੈ, ਮੈਂ Kangana Ranaut ਦੇ ਨਾਲ ਹਾਂ। ਦਰਬਾਰ ਸਾਹਿਬ 'ਚੋਂ ਹਥਿਆਰ ਮਿਲੇ ਕਿ ਨਹੀਂ ਮਿਲੇ ਦੱਸੋ ਨਾ? ਦਰਬਾਰ ਸਾਹਿਬ 'ਚ ਬੰਕਰ ਸੀਗੇ ਜਾਂ ਨਹੀਂ ਸੀਗੇ? ਤੁਸੀਂ ਡਿਨਾਈ ਕਰ ਸਕਦੇ ਹੋ? ਸੱਚ ਨੂੰ ਡਿਨਾਈ ਕਰ ਸਕਦੇ ਹੋ? ਸਨਾਤਨ ਧਰਮ ਦੇ ਲੋਕ, ਹਿੰਦੂ ਸਮਾਜ ਦੇ ਲੋਕ ਐਸੇ ਨੇ, ਲੀਡਰ ਵੀ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਨੇ, ਗਲਤ ਨੂੰ ਗਲਤ।
ਮੈਂ ਤੁਹਾਨੂੰ ਸੱਚ ਨੂੰ ਝੂਠ ਕਹਿਣ ਦੀ ਗੱਲ ਤਾਂ ਕਹਿ ਹੀ ਨਹੀਂ ਰਿਹਾ।
ਜਿਹੜੇ ਸਮਾਜ ਨੂੰ ਸਾਡੇ ਦਿਸ਼ਾ ਦਿੱਤੀ ਜਾਂਦੀ ਹੈ ਵੀ ਜਿਹੜੇ ਤੁਹਾਡੇ ਅੱਤਵਾਦੀ ਨੇ, ਜਿਨ੍ਹਾਂ ਨੇ ਮਾਸੂਮ ਲੋਕਾਂ ਦਾ ਕਤਲ ਕੀਤਾ, ਵੀ ਕੌਮ ਦੇ ਹੀਰੋ ਨੇ, ਇਹ ਕੌਮ ਦੇ ਹੀਰੋ ਨੇ। ਅਗਰ ਕੋਈ ਸੱਚ ਦਿਖਾਣਾ ਗਲਤ ਕੀ ਹੈ? ਮੈਂ ਕਿਸੇ ਅੱਤਵਾਦੀ ਨੂੰ ਅੱਤਵਾਦੀ ਕਹਿਣ ਦੀ ਹਿੰਮਤ ਰੱਖਦਾ। ਇੱਥੇ ਤਾਂ ਕੀ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਮਾਸੂਮ ਲੋਕਾਂ ਦਾ ਕਤਲ ਕੀਤਾ ਉਹਨੂੰ ਕੌਮ ਦਾ ਸ਼ਹੀਦ ਦੱਸ ਕੇ ਗੁਰੂ ਘਰਾਂ 'ਚ ਉਹਨਾਂ ਦੀ ਤਸਵੀਰਾਂ ਸਜਾਈਆਂ ਜਾਂਦੀਆਂ।
ਤੁਹਾਨੂੰ ਕੀ ਲੱਗਦਾ ਕਿ Kangana Ranaut ਦੀ ਫਿਲਮ ਨੂੰ ਐਸਜੀਪੀਸੀ ਪ੍ਰਮੋਟ ਕਰ ਰਹੀ ਹੈ?
ਬਿਲਕੁਲ ਪ੍ਰਮੋਟ ਕਰ ਰਹੀ ਹੈ, ਤੁਸੀਂ ਗੱਲ ਸਮਝੋ ਨਾ, ਪਰ ਇਹ ਵੀ ਪ੍ਰਮੋਟ ਦਾ ਇੱਕ ਤਰੀਕਾ ਹੁੰਦਾ ਨਾ।
ਪਰ ਉਹ ਤਾਂ ਵਿਰੋਧ ਕਰ ਰਹੇ ਨੇ।
ਤੁਸੀਂ ਗੱਲ ਸਮਝੋ, Kangana Ranaut ਫਿਲਮ ਬਣਾ ਰਹੀ ਐਮਰਜੈਂਸੀ, ਮੈਨੂੰ ਨਹੀਂ ਲੱਗਦਾ ਵੀ ਦੇਸ਼ ਦੇ ਕੁਝ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਵੀ ਹੁਣ ਫਿਲਮ ਦੇਖਣ ਜਾਂਦਾ। ਜਿਸ ਹਿਸਾਬ ਦਾ ਵਿਰੋਧ ਹੋਇਆ, ਸ਼ਾਇਦ ਲੱਖਾਂ ਦੀ ਤਾਦਾਦ 'ਚ ਉਸ ਫਿਲਮ ਨੂੰ ਦੇਖਣ ਲੋਕੀ ਜਾਣਗੇ।
ਮੈਂ ਜਿਹੜੀ ਗੱਲ ਕੀ ਕਹਿ ਰਿਹਾ, ਮੈਨੂੰ ਤਾਂ ਰਲੀ ਮਿਲੀ ਭਗਤ ਲੱਗਦੀ ਹੈ ਦੋਨਾਂ ਦੀ। ਕੰਗਨਾ ਨੇ ਫਿਲਮ ਕੱਢੀ, ਉਹ ਪ੍ਰਮੋਟ ਹੋ ਨਹੀਂ ਰਹੀ ਸੀ, ਇਹਨਾਂ ਨੇ ਪ੍ਰਮੋਟ ਕਰਤੀ।
ਤੁਹਾਡੇ ਮੁਤਾਬਕ ਸਿਆਸਤ ਹੋ ਰਹੀ ਹੈ ਧਰਮ ਦੇ ਨਾਮ?
ਹੋ ਰਹੀ ਹੈ, ਐਵੇਂ ਲੜਾਇਆ ਜਾ ਰਿਹਾ, ਹਿੰਦੂ ਸਿੱਖਾਂ ਨੂੰ ਦਿਖਾਇਆ ਜਾ ਰਿਹਾ, ਕੁਝ ਵੀ ਨਹੀਂ ਹੈ। ਇਹ ਕੀ ਮਤਲਬ ਹੈ? ਇੱਕ ਵਿਅਕਤੀ ਦਾ ਉਹਦੀ ਛਵੀ ਦਿਖਾਈ ਜਾ ਰਹੀ ਹੈ, ਭਿੰਡਰਾਂਵਾਲੇ ਦਾ ਰੂਪ ਦਿਖਾਇਆ ਜਾ ਰਿਹਾ, ਭਿੰਡਰਾਂਵਾਲੇ ਦਾ ਰੋਲ ਦਿਖਾਇਆ ਜਾ ਰਿਹਾ, ਉਹਦੇ ਨਾਲ ਕਿਆ ਸਿੱਖ ਸਮਾਜ ਦੀ ਛਵੀ ਖਰਾਬ ਹੋ ਗਈ? ਇਹ ਕੀ ਮਤਲਬ ਹੈ? ਇੱਕ ਵਿਅਕਤੀ ਦਾ ਉਹਦੀ ਛਵੀ ਦਿਖਾਈ ਜਾ ਰਹੀ ਹੈ, ਭਿੰਡਰਾਂਵਾਲੇ ਦਾ ਰੂਪ ਦਿਖਾਇਆ ਜਾ ਰਿਹਾ, ਭਿੰਡਰਾਂਵਾਲੇ ਦਾ ਰੋਲ ਦਿਖਾਇਆ ਜਾ ਰਿਹਾ, ਉਹਦੇ ਨਾਲ ਕਿਆ ਸਿੱਖ ਸਮਾਜ ਦੀ ਛਵੀ ਖਰਾਬ ਹੋ ਗਈ? ਦੱਸੋ ਨਾ, ਇੱਕ ਵਿਅਕਤੀ ਦੇ ਨਾਲ ਕਿਆ ਕਿਸੇ ਦੀ ਛਵੀ ਖਰਾਬ ਹੋ ਸਕਦੀ ਹੈ? ਜਵਾਬ ਦਿਓ ਨਾ ਮੈਨੂੰ, ਕਿਉਂ ਮਾਹੌਲ ਖਰਾਬ ਕੀਤਾ ਜਾ ਰਿਹਾ?
कहीं मंदिर बना बैठे, कहीं मस्जिद बना बैठे, हमसे तो परिंदे अच्छे हैं, कभी मंदिर पे जा बैठे, कभी मस्जिद पे जा बैठे। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਵਾਦ ਵਿਵਾਦ ਜਿਹੜੇ ਨੇ ਆਮ ਵੇਖੇ ਜਾਂਦੇ ਨੇ, ਖਾਸ ਕਰਕੇ ਧਰਮ ਨੂੰ ਲੈ ਕੇ, ਰਾਜਨੀਤੀ ਨੂੰ ਲੈ ਕੇ। ਪਿਛਲੇ ਕਈ ਦਹਾਕਿਆਂ ਤੋਂ ਜੇ ਗੱਲ ਕੀਤੀ ਜਾਵੇ, ਦੋ ਅਜਿਹੇ ਫੱਟ ਨੇ ਜਿਹੜੇ ਪੰਜਾਬ ਦੀ ਹਿੱਕ ਦੇ ਉੱਪਰ ਹਮੇਸ਼ਾ ਯਾਦ ਰੱਖੇ ਜਾਂਦੇ ਨੇ। ਸੰਤਾਲੀ ਵੇਲੇ ਹੋਈ ਵੰਡ, ਜਿਸ ਨੇ ਜਿਸ ਵਿੱਚ ਹੋਈ ਕਤਲੋ ਗਾਰਤ ਨੇ ਪੰਜਾਬ ਦੇ ਮੱਥੇ ਤੇ ਇੱਕ ਕਲੰਕ ਲਗਾਇਆ। ਉਸ ਤੋਂ ਬਾਅਦ ਚੁਰਾਸੀ ਦਾ ਉਹ ਵਰਤਾਰਾ ਜਿਸ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ। ਸੋ ਇਨੀ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵਿਵਾਦ ਛਿੜਿਆ ਹੋਇਆ Kangana Ranaut ਦੀ ਫਿਲਮ emergency ਨੂੰ ਲੈ ਕੇ। ਉਸ ਵੇਲੇ ਦੀ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜੀਵਨ ਦੇ ਉੱਪਰ ਇਹ ਫਿਲਮ ਜਿਹੜੀ ਬਣਾਈ ਜਾ ਰਹੀ ਹੈ। ਵਿਵਾਦ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਇਸ ਦਾ ਵਿਰੋਧ ਕਰ ਰਹੀ ਹੈ, ਇੱਕ ਧਿਰ ਇਸ ਦੀ ਹਮਾਇਤ ਕਰ ਰਹੀ ਹੈ। ਸੋ ਰਿਲੀਜ਼ਿੰਗ ਇਸ ਦੀ ਰੋਕ ਦਿੱਤੀ ਗਈ ਹੈ ਔਰ ਅੱਜ ਸਾਡੇ ਨਾਲ ਇਸ ਉੱਪਰ ਵਿਸ਼ੇਸ਼ ਤੌਰ ਤੇ ਚਰਚਾ ਦੇ ਲਈ Shiv sena ਤੋਂ ਰਾਜੀਵ ਟੰਡਨ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਟੰਡਨ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵਿਵਾਦ ਛਿੜਿਆ ਹੋਇਆ ਫਿਲਮ emergency ਨੂੰ ਲੈ ਕੇ। ਇੱਕ ਧਿਰ ਜਿਹੜੀ ਉਸ ਦੀ ਹਮਾਇਤ ਕਰ ਰਹੀ ਹੈ, ਇੱਕ ਧਿਰ ਉਸ ਦਾ ਵਿਰੋਧ ਕਰ ਰਹੀ ਹੈ। ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਵੇਖਦੇ ਹੋ?
ਅਗਰ ਕੋਈ ਪ੍ਰੋਡਿਊਸਰ, ਕੋਈ ਐਕਟਰ ਆਪਣੀ ਭਾਵਨਾ ਦੇ ਨਾਲ ਕੋਈ ਚੀਜ਼ ਦਾ ਸੱਚ ਦਿਖਾਉਣਾ ਚਾਹੁੰਦਾ, ਅਗਰ ਕਿਸੇ ਦੇ ਉੱਤੇ ਉਹਨੇ ਸਟੋਰੀ ਬਣਾਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਮਾਨੀ ਇੰਦਰਾ ਗਾਂਧੀ ਤੇ ਕੋਈ ਫਿਲਮ ਵੀ ਬਣਾਈ ਹੈ, ਕੋਈ ਦਿਖਾਉਣਾ ਚਾਹੁੰਦੀ ਹੈ, ਤਾਂ ਕਿਸੇ ਨੂੰ ਇਤਰਾਜ਼ ਕੀ ਹੈ? ਉਹਨੇ ਕੀ ਦਿਖਾਇਆ, ਦਿਖਾਉਣਾ ਚਾਹ ਰਹੀ ਉਹ ਵੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਜੀਵਨ ਦੇ ਵਿੱਚ ਕੀ ਕੀ ਘਟਨਾਵਾਂ ਆਈਆਂ। ਉਹਦੇ 'ਚ ਐਮਰਜੈਂਸੀ ਵੀ ਆਈ ਸੀਗੀ, ਉਹਦੇ 'ਚ ਆਪਰੇਸ਼ਨ ਬਲੂ ਸਟਾਰ ਵੀ ਹੋਇਆ ਸੀ, ਉਹ ਚੀਜ਼ਾਂ ਦਿਖਾਉਣਾ ਚਾਹ ਰਹੀ ਹੈ। ਇਹਨਾਂ ਨੇ ਕੀ ਕਹਿਤਾ ਵੀ ਸਿੱਖ ਵਿਰੋਧੀ ਕਾਰਜ ਕਰ ਰਹੀ ਹੈ ਉਹ। ਵੀ Kangana Ranaut ਦਾ ਇੱਕੋ ਹੀ ਮਕਸਦ ਹੈ, ਸਿੱਖ ਵਿਰੋਧੀ। ਐਮਰਜੈਂਸੀ ਦੇ ਨਾਲ ਕਿਆ ਸਿੱਖ ਵਿਰੋਧੀ ਦਾ ਕੋਈ ਸੰਬੰਧ ਹੈ? ਦੱਸੋ ਨਾ ਮੇਰੀ ਗੱਲ। ਐਮਰਜੈਂਸੀ ਤਾਂ ਸਾਰੇ ਦੇਸ਼ ਚ ਲਾਈ ਸੀ ਨਾ, ਵਿਪਕਸ਼ੀ ਪਾਰਟੀਆਂ ਨਹੀਂ ਵਿਰੋਧ ਕਰ ਰਹੀਆਂ ਉਹਦਾ, ਕੋਈ ਉਹਦੀ ਬੀਜੇਪੀ ਨਹੀਂ ਵਿਰੋਧ ਕਰ ਰਹੀ, ਕੋਈ ਹੋਰ ਪਾਰਟੀ ਨਹੀਂ ਵਿਰੋਧ ਕਰ ਰਹੀ, ਸਮਾਜਵਾਦੀ ਨਹੀਂ ਵਿਰੋਧ ਕਰ ਰਹੀ, ਕੋਈ ਹੋਰ ਪਾਰਟੀ ਅਕਾਲੀ ਦਲ ਨਹੀਂ ਵਿਰੋਧ ਕਰ ਰਿਹਾ। ਸਿਰਫ ਸਿਰਫ ਤੋਂ ਸਿਰਫ ਐਸਜੀਪੀਸੀ ਜਾਂ ਕੁਝ ਕੱਟੜਵਾਦੀ ਦਲ ਉਹਦਾ ਵਿਰੋਧ ਕਰ ਰਹੇ ਨੇ। ਐਸਾ ਕਿਉਂ?
ਪੰਜਾਬ ਦੇ ਵਿੱਚ ਚੁਰਾਸੀ ਦੇ ਦੌਰ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਤਾਂ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਦੇ ਦੌਰ ਨੂੰ ਬੜਾ ਬੁਰਾ ਦੇਖਦਾ।
ਕਾਲਾ ਦੌਰ ਕਹਿੰਦੇ ਹੋ?
ਬਿਲਕੁਲ ਕਾਲਾ ਦੌਰ ਕਹਿੰਦਾ, ਜਿਹਦੇ ਵਿੱਚ ਹਿੰਦੂਆਂ ਦੇ ਮੁੰਡੇ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੱਢ ਕੇ ਮਾਰੇ ਗਏ, ਫਿਰ ਸਿੱਖਾਂ ਦੇ ਮੁੰਡੇ ਕੱਢ ਕੱਢ ਕੇ ਘਰ ਬੱਸਾਂ 'ਚੋਂ ਘਰਾਂ 'ਚੋਂ ਕੱਢ ਕੇ ਮਾਰੇ ਗਏ। ਬਿਲਕੁਲ, ਮੈਂ ਤਾਂ ਬਿਲਕੁਲ ਮਾੜਾ ਦੌਰ, ਅੱਤਵਾਦ ਦਾ ਕਾਲਾ ਦੌਰ, ਜਿਹਨੇ ਸਾਰੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦੇ ਰਿਸ਼ਤੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਮਾੜਾ ਦੌਰ ਪੰਜਾਬ 'ਚ ਕਿਤੇ ਦੇਖਣ ਨੂੰ ਨਹੀਂ ਮਿਲਿਆ।
ਜਿਸ ਪੰਜਾਬ ਨੇ ਜਿਸ ਦੌਰ ਨੇ, ਕਾਲੇ ਦੌਰ ਨੇ, ਪੰਜਾਬ ਨੇ ਜਿਸ ਕਾਲੇ ਦੌਰ ਨੂੰ ਹੰਢਾਇਆ, ਉਸ ਉੱਪਰ ਫਿਲਮ ਬਣਾਉਣੀ, ਉਹ ਵੀ ਕਿਤੇ ਨਾ ਕਿਤੇ ਫਿਰ ਵਿਵਾਦ ਛੇੜਨਾ ਤਾਂ ਸੁਭਾਵਿਕ ਹੈ
ਬਿਲਕੁਲ ਬਿਲਕੁਲ, ਮੈਂ ਤੁਹਾਡੇ ਹਾਂ 'ਚ ਹਾਂ ਮਿਲਾ ਦੇਵਾਂ, ਫਿਰ ਫਿਰ ਠੀਕ ਰਹੋਗੇ।
ਜੀ। ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ ਤੁਹਾਡਾ ਕੀ ਓਪੀਨੀਅਨ ਹੈ, ਤੁਹਾਡਾ ਕੀ ਪੱਖ ਹੈ?
ਤੂਫਾਨ ਸਿੰਘ ਦੇ ਉੱਤੇ ਫਿਲਮ ਬਣ ਜਾਂਦੀ, ਉਦੋਂ ਵਿਰੋਧ ਨਹੀਂ ਹੁੰਦਾ, ਉਹ ਗਲਤ ਨਹੀਂ, ਉਹ ਠੀਕ ਹੈ।
ਫਿਲਮ ਤਾਂ ਫਿਲਮ ਤਾਂ ਜਸਵੰਤ ਸਿੰਘ ਖਾਲੜਾ ਦੇ ਉੱਪਰ ਵੀ ਬਣ ਰਹੀ,
ਅੱਤਵਾਦੀ, ਮੈਂ ਕਹਿ ਰਿਹਾ ਆਤੰਕਵਾਦੀ ਤੂਫਾਨ ਆਤੰਕਵਾਦੀ ਤੂਫਾਨ ਸਿੰਘ ਦੇ ਉੱਤੇ ਫਿਲਮ ਬਣ ਜਾਂਦੀ, ਉਹ ਬਿਲਕੁਲ ਠੀਕ ਹੈ। ਹੈਂ, ਜੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਮਾਰਨ ਵਾਲਿਆਂ ਉੱਤੇ ਰੀਲਾਂ ਬਣ ਜਾਂਦੀਆਂ, ਫਿਲਮਾਂ ਬਣ ਜਾਂਦੀਆਂ, ਉਹ ਬਿਲਕੁਲ ਠੀਕ ਹੈ, ਹਨਾ, ਉਹ ਠੀਕ ਹੈ ਨਾ?
ਪਰ ਫਿਲਮ ਇੰਡਸਟਰੀ ਦੇ ਵਿੱਚ ਇੱਕ ਸੈਂਸਰ ਬੋਰਡ ਹੈ ਜੋ ਮੈਂ ਮੈਂ ਤੁਹਾਡੀ ਮੈਂ ਤੁਹਾਡੀ ਮੈਂ ਤੁਹਾਡੀ ਗੱਲ ਤੇ ਆ ਰਿਹਾ ਮੈਂ ਤੁਹਾਡੀ ਮੈਂ ਤੁਹਾਡੀ ਗੱਲ ਤੇ ਆ ਰਿਹਾ ਕਿ ਐਮਰਜੈਂਸੀ ਫਿਲਮ ਬਣ ਰਹੀ ਹੈ, ਉਸ ਐਮਰਜੈਂਸੀ ਦੇ ਦੌਰ ਦੀ, ਇੰਦਰਾ ਗਾਂਧੀ ਦੇ ਜੀਵਨ ਦੇ ਉੱਪਰ ਆਧਾਰਿਤ ਹੈ।
ਨਹੀਂ ਨਹੀਂ, ਮੈਂ ਜਿਹੜੀ ਗੱਲ ਕਹਿ ਰਿਹਾ ਉਹ ਠੀਕ ਹੈ। ਅੱਤਵਾਦੀਆਂ ਨੂੰ ਹੀਰੋ ਦਿਖਾਣਾ ਠੀਕ ਹੈ, ਅੱਤਵਾਦੀ ਫੋਟੋ ਗੁਰੂ ਘਰਾਂ 'ਚ ਲਾਣੀ ਠੀਕ ਹੈ।
ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਵੀ ਗੱਲ ਕਰ ਲਈ, ਕਾਲੇ ਦੌਰ ਦੀ ਵੀ ਗੱਲ ਕਰ ਲਈ।
ਨਹੀਂ, ਮੈਂ ਨਹੀਂ ਕੀਤੀ ਅਜੇ ਤੱਕ,
ਮੈਂ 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 ਤੁਸੀਂ ਕਹਿ ਰਹੇ ਹੋ ਨਾ ਕਿ ਕਿਸੇ ਦੀਆਂ ਫੋਟੋਆਂ ਲੱਗ ਰਹੀਆਂ ਨੇ, ਮੈਂ ਉਹ ਤੁਹਾਡੀ ਗੱਲ ਤੇ ਆ ਰਿਹਾ।
ਨਹੀਂ ਮੈਂ ਨਹੀਂ ਕਿਹਾ ਜੇ ਕੁਛ, ਮੈਂ ਤਾਂ ਕਿਹਾ ਨਹੀਂ।
ਤੁਸੀਂ ਤੁਸੀਂ ਹੁਣੇ ਕਿਹਾ ਕਿ ਤੁਸੀਂ ਫੋਟੋਆਂ ਲੱਗ ਰਹੀਆਂ ਨੇ
ਮੈਂ ਤਾਂ ਮੈਂ ਤਾਂ ਕਿਹਾ ਜੋ ਅਗਰ ਉਹ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਚਿਹਰਾ ਸਾਫ਼ ਸੱਚ ਸੱਚ ਦਿਖਾਉਂਦੀ ਹੈ ਤਾਂ ਮੈਂ ਕੰਗਨਾ ਰਣੌਤ ਦਾ ਸਮਰਥਨ ਕਰਦਾ।
ਜੀ, ਪਰ ਪਰ ਕੰਗਨਾ ਕੋਲ ਕੀ?
ਅਗਰ ਉਹ ਫਿਲਮ 'ਚ ਦਿਖਾਉਂਦੀ ਹੈ ਵੀ ਭਿੰਡਰਾਂ ਵਾਲੇ ਨੇ ਗੁਰੂ ਗੁਰੂ ਘਰ ਵਿੱਚ ਦਰਬਾਰ ਸਾਹਿਬ ਦੇ ਵਿੱਚ ਏ ਕੇ ਸੰਤਾਲੀ ਇਕੱਠੇ ਕੀਤੇ, ਹਥਿਆਰ ਇਕੱਠੇ ਕੀਤੇ, ਬੰਬ ਇਕੱਠੇ ਕੀਤੇ, ਅਗਰ ਉਹ ਦਿਖਾਉਂਦੀ ਹੈ, ਮੈਂ ਕੰਗਨਾ ਰਣੌਤ ਦੇ ਨਾਲ ਆ, ਉਹਦੇ ਨਾਲ ਹੱਕ 'ਚ ਖੜਾ।
ਟੰਡਨ ਸਾਹਿਬ, ਮੈਂ ਮੈਂ ਟੰਡਨ ਸਾਹਿਬ, ਮੈਂ ਉਹੀ ਚੀਜ਼ ਕਹਿ ਰਿਹਾ, ਕੰਗਨਾ ਰਣੌਤ ਕੋਲ ਜਾਂ ਉਹਦੇ ਪ੍ਰੋਡਿਊਸਰਾਂ ਕੋਲ ਕਿਹੜੀ ਕਸੌਟੀ ਹੈ ਕਿ ਉਹ ਜਿਹੜੀ ਚੀਜ਼ ਬਣਾਏਗੀ ਉਹ ਸੌ ਪ੍ਰਤੀਸ਼ਤ ਸੱਚਾਈ ਹੋਏਗੀ?
ਸੱਚ ਦਿਖਾਇਆ ਅਗਰ ਹੋਇਆ ਉਹਨੇ, ਮੈਂ ਉਹਦੇ ਨਾਲ ਖੜਾਂਗਾ। ਤੁਸੀਂ ਇਹਨੂੰ ਡਿਨਾਈ ਕਰੋਗੇ?
ਨਹੀਂ, ਮੈਂ ਡਿਨਾਈ ਨਹੀਂ ਕਰ ਰਿਹਾ।
ਮੈਂ ਜਿਹੜੀ ਗੱਲ ਕਰ ਰਿਹਾ, ਤੁਸੀਂ ਇਸ ਤੁਸੀਂ ਤੁਸੀਂ ਮੈਂ ਕਹਿ ਰਿਹਾ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਕਹਿ ਰਿਹਾ ਅਗਰ ਉਹਨੇ ਫਿਲਮ 'ਚ ਦਿਖਾਇਆ ਵੀ ਦਰਬਾਰ ਸਾਹਿਬ ਦੇ ਵਿੱਚ ਭਿੰਡਰਾਂ ਵਾਲੇ ਨੇ, ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਹਥਿਆਰ ਇਕੱਠੇ ਕੀਤੇ ਸੀ, ਅਗਰ ਬੰਕਰ ਬਣਾਏ ਸੀ, ਅਗਰ ਉਹ ਫਿਲਮ 'ਚ ਦਿਖਾਉਂਦੀ ਹੈ, ਮੈਂ ਕੰਗਨਾ ਰਣੌਤ ਦੇ ਨਾਲ, ਕਿਉਂਕਿ ਉਹ ਸੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਜੋ ਕਰ ਰਹੀ ਹੈ ਉਹ ਸਹੀ ਕਰ ਰਹੀ ਹੈ, ਉਹਦੀ ਬਿਆਨਬਾਜ਼ੀ ਹੋ ਰਹੀ ਹੈ, ਤੁਸੀਂ ਉਹਨੂੰ ਸਹੀ ਮੰਨਦੇ ਹੋ।
ਸੱਚ ਸੀਗਾ ਨਾ? ਦਰਬਾਰ ਸਾਹਿਬ 'ਚ ਹਥਿਆਰ ਮਿਲੇ ਕਿ ਨਹੀਂ ਮਿਲੇ ਦੱਸੋ ਨਾ?
ਪਰ ਜਿਹੜੇ
ਦਰਬਾਰ ਸਾਹਿਬ 'ਚ ਬੰਕਰ ਸੀਗੇ ਜਾਂ ਨਹੀਂ ਸੀਗੇ? ਤੁਸੀਂ ਡਿਨਾਈ ਕਰ ਸਕਦੇ ਹੋ? ਸੱਚ ਨੂੰ ਡਿਨਾਈ ਕਰ ਸਕਦੇ ਹੋ?
ਜਿਹੜੇ ਜਿਹੜੇ ਸਮੇਂ ਦੀ ਆਪਾਂ ਜੀ ਜੀ
ਮੈਂ ਜਿਹੜੀ ਗੱਲ, ਤੁਸੀਂ ਦੇਖੋ ਇਸ ਗੱਲ ਤੇ ਫਿਰ ਆ ਗਏ, ਮੈਂ ਕਹਿ ਰਿਹਾ ਸਨਾਤਨ ਧਰਮ ਦੇ ਲੋਕ, ਹਿੰਦੂ ਸਮਾਜ ਦੇ ਲੋਕ ਐਸੇ ਨੇ, ਲੀਡਰ ਵੀ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਨੇ, ਗਲਤ ਨੂੰ ਗਲਤ ਕਹਿਣ ਦੀ ਹਿੰਮਤ।
ਮੈਂ ਤੁਹਾਨੂੰ ਸੱਚ ਨੂੰ ਝੂਠ ਕਹਿਣ ਦੀ ਗੱਲ ਤਾਂ ਕਹਿ ਹੀ ਨਹੀਂ ਰਿਹਾ।
ਤੁਸੀਂ ਇਸ ਗੱਲ ਨੂੰ ਮੰਨਦੇ ਇਸ ਗੱਲ ਨੂੰ ਮੰਨਦੇ ਹੋ?
ਮੈਂ ਮੈਂ ਇਹ ਚੀਜ਼ ਕਹਿ ਰਿਹਾ, ਜਿਸ ਚੀਜ਼ ਦੇ ਉੱਪਰ ਪਹਿਲਾਂ ਹੀ ਵਾਦ ਵਿਵਾਦ ਨੇ, ਉਸ ਨੂੰ ਦੁਬਾਰਾ ਪਰਦੇ ਤੇ ਲਿਆਉਣਾ ਤਾਂ ਸੁਭਾਵਿਕ ਹੈ, ਉਸ ਤੇ ਹੋਰ ਵਿਵਾਦ ਛਿੜਨਗੇ।
ਫਿਰ ਦਰਬਾਰ ਸਾਹਿਬ 'ਚ ਬੰਕਰ ਬਣੇ ਸੀ, ਤੁਸੀਂ ਇਸ ਗੱਲ ਨੂੰ ਮੰਨਦੇ ਹੋ? ਇਸ ਗੱਲ ਨੂੰ ਮੰਨਦੇ ਹੋ? ਇਸ ਗੱਲ ਨਹੀਂ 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 ਇਸ ਪਹਿਲਾਂ ਮੈਂ ਜਿਹੜੀ ਗੱਲ ਕਰਾਂ, ਇਸ ਗੱਲ ਨੂੰ ਮੰਨਦੇ ਹੋ ਵੀ ਦਰਬਾਰ ਸਾਹਿਬ 'ਚ ਹਥਿਆਰ ਜਮ੍ਹਾਂ ਸੀਗੇ?
ਜਿਵੇਂ
ਤੁਸੀਂ ਇਹ ਗੱਲ ਮੰਨਦੇ ਹੋ ਦਰਬਾਰ ਸਾਹਿਬ 'ਚ ਬੰਕਰ ਬਣਾਏ ਗਏ ਸੀਗੇ? ਮੰਨਦੇ ਹੋ ਕਿ ਨਹੀਂ ਮੰਨਦੇ? ਸੱਚ ਨੂੰ ਦਿਖਾਣਾ ਗਲਤ ਹੈ? ਜਿਹੜਾ ਸਾਡਾ ਸਮਾਜ ਸੋਚਦਾ ਵੀ ਜਿਹੜੇ ਸਮਾਜ ਨੂੰ ਸਾਡੇ ਦਿਸ਼ਾ ਦਿੱਤੀ ਜਾਂਦੀ ਹੈ ਵੀ ਜਿਹੜੇ ਤੁਹਾਡੇ ਅੱਤਵਾਦੀ ਨੇ ਜਿਨ੍ਹਾਂ ਨੇ ਮਾਸੂਮ ਲੋਕਾਂ ਦਾ ਕਤਲ ਕੀਤਾ, ਵੀ ਕੌਮ ਦੇ ਹੀਰੋ ਨੇ, ਇਹ ਕੌਮ ਦੇ ਹੀਰੋ ਨੇ।
ਮੇਰਾ
ਅਗਰ ਕੋਈ ਸੱਚ ਦਿਖਾਣਾ ਗਲਤ ਕੀ ਹੈ? ਮੈਂ ਕਿਸੇ ਅੱਤਵਾਦੀ ਨੂੰ ਅੱਤਵਾਦੀ ਕਹਿਣ ਦੀ ਹਿੰਮਤ ਰੱਖਦਾ। ਇੱਥੇ ਤਾਂ ਕੀ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਮਾਸੂਮ ਲੋਕਾਂ ਦਾ ਕਤਲ ਕੀਤਾ ਉਹਨੂੰ ਕੌਮ ਦਾ ਸ਼ਹੀਦ ਦੱਸ ਕੇ ਗੁਰੂ ਘਰਾਂ 'ਚ ਉਹਨਾਂ ਦੀ ਤਸਵੀਰਾਂ ਸਜਾਈਆਂ ਜਾਂਦੀਆਂ। ਅਗਰ Kangana Ranaut ਨੇ emergency ਫਿਲਮ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦਿਖਾਇਆ ਵੀ ਕੀ ਹੋਇਆ ਉਸ ਦੌਰਾਨ, ਵੀ ਦਰਬਾਰ ਸਾਹਿਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਕਿਉਂ ਕਰਨਾ ਪਿਆ, ਕਿਉਂ ਉੱਥੋਂ ਹਥਿਆਰ ਬੰਦੇ ਬਾਹਰ ਕੱਢਣੇ ਪਏ, ਕਿਉਂ ਉੱਥੇ ਜਿਹੜੇ ਲੋਕ ਮਾਰਨੇ ਪਏ ਜਾਂ ਮਰੇ ਲੜਾਈ 'ਚ ਮਰੇ, ਆਪਰੇਸ਼ਨ ਬਲੂ ਸਟਾਰ 'ਚ ਮਰੇ, ਕਿਉਂ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਮਾਰਿਆ ਗਿਆ। ਅਗਰ ਉਹ ਦਿਖਾਉਂਦੀ ਹੈ, ਸੱਚ ਦਿਖਾਉਂਦੀ ਹੈ, ਤਾਂ ਇਤਰਾਜ਼ ਕਿਸੇ ਨੂੰ ਕਿਉਂ? ਨਵੀਂ ਪੀੜ੍ਹੀ ਕਿਉਂ ਨਾ ਦੇਖੇ ਸੱਚ?
ਮੈਂ ਉਹੀ ਕਹਿ ਰਿਹਾ, ਇਤਰਾਜ਼ ਇਤਰਾਜ਼ ਸਿਰਫ ਇਹ ਕੀਤਾ ਜਾ ਰਿਹਾ ਕਿ ਕੁਝ ਸੀਨ ਇਤਰਾਜ਼ਯੋਗ ਨੇ ਜਿਸ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਜਾਂ ਸਿੱਖਾਂ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੂੰ ਫਿਲਮ ਦੇ ਵਿੱਚੋਂ ਕੱਟਿਆ ਜਾਵੇ ਤੇ ਫਿਲਮ ਰਿਲੀਜ਼ ਕੀਤੀ ਜਾਵੇ।
ਨਵੀਂ ਪੀੜ੍ਹੀ ਸੱਚ ਕਿਉਂ ਨਾ ਦੇਖੇ? ਕਿਉਂ ਚਾਰ ਬੰਦੇ ਕੋਈ ਗਲਤ ਸੁਣ, ਅਗਰ ਸੋ ਅਗਰ ਕੋਈ ਸਮਾਜ ਦਾ ਵਿਅਕਤੀ, ਪਹਿਲਾਂ ਮੇਰੀ ਪਹਿਲਾਂ ਮੇਰੀ ਬੇਨਤੀ ਸੁਣਨਾ, ਅਗਰ ਕੋਈ ਸਮਾਜ ਦੇ ਸੌ ਵਿਅਕਤੀ ਕੋਈ ਗਲਤ ਕੰਮ ਕਰਦੇ ਨੇ, ਕਿਆ ਉਹਦੇ ਨਾਲ ਸਾਰਾ ਸਮਾਜ ਗਲਤ ਹੋ ਜਾਏਗਾ?
ਇਹਦੇ ਵਿੱਚ ਗਲਤ ਕੀ ਹੈ? ਸੈਂਸਰ ਬੋਰਡ ਦੀ ਇੱਕ ਜ਼ਿੰਮੇਵਾਰੀ ਹੈ ਨਾ ਜੀ। ਜੀ,
ਦੱਸੋ ਨਾ। ਅਗਰ ਦਰਬਾਰ ਸਾਹਿਬ ਦੇ ਵਿੱਚ ਉਸ ਟਾਈਮ ਜਿਹੜੇ ਲੋਕ ਸੀ, ਹਥਿਆਰਬੰਦ ਲੋਕ ਸੀ ਬੈਠੇ ਸੀਗੇ, ਅਗਰ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਦੇ ਨਾਲ ਭਾਰਤੀ ਫੌਜ ਨਾਲ ਲੜਾਈ ਲੜਦੇ ਉਹ ਮਾਰੇ ਗਏ ਨੇ, ਅਗਰ ਕੁਝ ਲੋਕ ਸੀ ਨਾ, ਅਗਰ ਉਹਦੇ ਨਾਲ ਕਿਆ ਸਿੱਖ ਸਮਾਜ ਦਾ ਸਾਰਾ ਕਿਰਦਾਰ ਖਤਮ ਹੋ ਜਾਏਗਾ, ਸਾਰਾ ਕਿਰਦਾਰ ਖਰਾਬ ਹੋ ਜਾਏਗਾ? ਅਗਰ ਕੋਈ ਤਲਾਬ 'ਚ ਇੱਕ ਮੱਛਲੀ ਖਰਾਬ ਹੁੰਦੀ ਹੈ, ਅਗਰ ਉਹਨੂੰ ਆਪਾਂ ਬਾਹਰ ਕੱਢ ਦਿੰਦੇ ਹਾਂ ਤਾਂ ਬਾਕੀ ਤਾਂ ਮੱਛਲੀਆਂ ਸਾਰੀ ਸਾਫ਼ ਹੀ ਹੋਣਗੀਆਂ।
ਪਰ ਜੇ ਆਪਾਂ ਉਸ ਪਾਰਟ ਨੂੰ ਕੱਟ ਕੇ ਸਿਰਫ ਐਮਰਜੈਂਸੀ ਦੀ ਗੱਲ ਕਰੀਏ ਤਾਂ ਫਿਰ ਉਹ 'ਚ ਗਲਤ ਕੀ ਹੈ?
ਤੇ ਗਲਤ ਗਲਤ ਤਾਂ ਇਹ ਵੀ ਨਹੀਂ, ਇਹ ਵੀ ਹੁੰਦਾ।
ਜਾਂ ਅਸੀਂ ਸਿਰਫ ਉਸ ਮੁੱਦੇ ਨੂੰ ਲੈ ਕੇ ਉਸ ਉੱਪਰ ਵਾਰ-ਵਾਰ ਗੱਲ ਕਰਨੀ, ਉਸ ਉੱਪਰ ਵਾਰ-ਵਾਰ ਚਰਚਾ ਕਰਨੀ ਚਾਹੁੰਦੇ ਹਾਂ?
ਇਹ ਇਹ ਵਿਰੋਧ ਬਾਰ ਬਾਰ ਚਰਚਾ ਐਸਜੀਪੀਸੀ ਕਰ ਰਹੀ ਹੈ, ਐਸਜੀਪੀਸੀ ਉਹਨੂੰ ਫਿਲਮ ਨੂੰ ਪ੍ਰਮੋਟ ਕਰ ਰਹੀ ਹੈ। Kangana Ranaut ਨੇ ਫਿਲਮ ਬਣਾਈ emergency,
ਤੁਹਾਨੂੰ ਕੀ ਲੱਗਦਾ ਕਿ Kangana Ranaut ਦੀ ਫਿਲਮ ਨੂੰ ਐਸਜੀਪੀਸੀ ਪ੍ਰਮੋਟ ਕਰ ਰਹੀ ਹੈ?
ਬਿਲਕੁਲ ਪ੍ਰਮੋਟ ਕਰ ਰਹੀ ਹੈ।
ਪਰ ਉਹ ਤਾਂ ਵਿਰੋਧ ਕਰ ਰਹੇ ਨੇ।
ਤੁਸੀਂ ਗੱਲ ਸਮਝੋ ਨਾ, ਪਰ ਇਹ ਵੀ ਪ੍ਰਮੋਟ ਦਾ ਇੱਕ ਤਰੀਕਾ ਹੁੰਦਾ ਨਾ। ਤੁਸੀਂ ਗੱਲ ਸਮਝੋ, Kangana Ranaut ਫਿਲਮ ਬਣਾ ਰਹੀ emergency, ਮੈਨੂੰ ਨਹੀਂ ਲੱਗਦਾ ਵੀ ਦੇਸ਼ ਦੇ ਕੁਝ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਵੀ ਹੁਣ ਫਿਲਮ ਦੇਖਣ ਜਾਂਦਾ। ਜਿਸ ਹਿਸਾਬ ਦਾ ਵਿਰੋਧ ਹੋਇਆ, ਸ਼ਾਇਦ ਲੱਖਾਂ ਦੀ ਤਾਦਾਦ 'ਚ ਉਸ ਫਿਲਮ ਨੂੰ ਦੇਖਣ ਲੋਕੀ ਜਾਣਗੇ। ਇਹਨੂੰ ਕੀ ਕਹੋਗੇ? ਪ੍ਰਮੋਸ਼ਨ ਦਾ ਤਰੀਕਾ ਕੀਤਾ ਜਾਂਦਾ।
ਪਰ ਸਮਾਜ ਇਸ ਨੂੰ ਸਮਾਜ ਨੂੰ ਕੀ ਸੇਧ ਮਿਲਦੀ ਹੈ ਇਸ ਵਾਦ ਵਿਵਾਦ ਦੇ ਨਾਲ?
ਮੈਂ ਜਿਹੜੀ ਗੱਲ ਕੀ ਕਹਿ ਰਿਹਾ, ਮੈਨੂੰ ਤਾਂ ਰਲੀ ਮਿਲੀ ਭਗਤ ਲੱਗਦੀ ਹੈ ਦੋਨਾਂ ਦੀ। ਕੰਗਨਾ ਨੇ ਫਿਲਮ ਕੱਢੀ, ਉਹ ਪ੍ਰਮੋਟ ਹੋ ਨਹੀਂ ਰਹੀ ਸੀ, ਇਹਨਾਂ ਨੇ ਪ੍ਰਮੋਟ ਕਰਤੀ।
ਤੁਹਾਡੇ ਮੁਤਾਬਕ ਸਿਆਸਤ ਹੋ ਰਹੀ ਹੈ ਧਰਮ ਦੇ ਨਾਮ ਤੇ?
ਸਿਆਸਤ ਹੋ ਰਹੀ ਹੈ, ਐਵੇਂ ਲੜਾਇਆ ਜਾ ਰਿਹਾ, ਹਿੰਦੂ ਸਿੱਖਾਂ ਨੂੰ ਦਿਖਾਇਆ ਜਾ ਰਿਹਾ, ਕੁਝ ਵੀ ਨਹੀਂ ਹੈ, ਪ੍ਰਮੋਟ ਕੀਤਾ ਜਾ ਰਿਹਾ ਫਿਲਮ ਨੂੰ।
Kangana Ranaut ਬਤੌਰ ਇੰਦਰਾ ਗਾਂਧੀ ਉਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਨੇ। ਤੁਸੀਂ ਪਰਸਨਲੀ ਜੇ ਤੁਹਾਡਾ ਓਪੀਨੀਅਨ ਜਾਣਨਾ ਚਾਹੀਏ ਕਿ ਤੁਹਾਡੇ ਨਜ਼ਰੀਏ ਤੋਂ Kangana Ranaut ਦੀ ਸ਼ਖਸੀਅਤ ਕਿਸ ਤਰ੍ਹਾਂ ਦੀ ਹੈ? ਜਿਹੜੇ ਉਹ ਬਿਆਨ ਦਿੰਦੀ ਹੈ ਉਹ ਵਾਜਬ ਨੇ, ਚਾਹੇ ਉਹ ਕਿਸਾਨਾਂ ਨੂੰ ਲੈ ਕੇ ਨੇ ਜਾਂ ਸਿੱਖਾਂ ਨੂੰ ਲੈ ਕੇ, ਉਸ ਉੱਪਰ?
ਦੇਖੋ, ਜਿਹੜੀ ਗੱਲ ਮੈਂ ਮਾਵਾਂ ਭੈਣਾਂ ਦੇ ਖਿਲਾਫ ਕੋਈ ਵੀ ਬਿਆਨ ਦਿੰਦੀ ਹੈ, ਮੈਂ ਉਹਦਾ ਸਮਰਥਨ ਨਹੀਂ ਕਰਦਾ, ਕਿ ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਨੇ।
ਜੀ ਬਿਲਕੁਲ
ਬਿਲਕੁਲ ਮੈਂ ਔਰਤ ਦਾ ਸਨਮਾਨ ਕਰਦਾ, ਮੈਂ ਕੰਗਣਾ ਦਾ ਵੀ ਸਨਮਾਨ ਕਰਦਾ, ਪਰ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਲੇਡੀਜ਼ ਨੇ ਜਿਹੜੀਆਂ ਧਰਨੇ ਤੇ ਵੀ ਬੈਠਦੀਆਂ, ਮੈਂ ਉਹਨਾਂ ਦਾ ਵੀ ਸਨਮਾਨ ਕਰਦਾ। ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ। ਹਾਂ, ਜਿਹੜੇ ਕਿਸਾਨ ਲੋਕ ਰਸਤੇ ਰੋਕ ਕੇ ਬੈਠੇ ਨੇ, ਉਹਨਾਂ ਦਾ ਵਿਰੋਧ ਕਰਦੀ ਹੈ, ਮੈਂ ਉਹਦਾ ਸਮਰਥਨ ਕਰਦਾ।
ਹਮੇਸ਼ਾ ਕੰਗਣਾ ਦੀ ਮਾਨਸਿਕਤਾ ਦੀ ਗੱਲ ਹੁੰਦੀ ਹੈ ਕਿ ਉਹ ਇਦਾਂ ਦੇ ਬੇਤੁਕੇ ਬਿਆਨ ਦਿੰਦੀ ਹੈ। ਕੀ ਲੱਗਦਾ ਕਿ ਇੰਦਰਾ ਗਾਂਧੀ ਵਰਗਾ ਕਿਰਦਾਰ ਉਹ ਨਿਭਾ ਸਕਦੀ ਹੈ? ਤੁਸੀਂ ਵੈਸੇ ਫਿਲਮ ਹਲੇ ਦੇਖੀ ਨਹੀਂ, ਕਿਸੇ ਨੇ ਵੀ ਨਹੀਂ ਵੇਖੀ, ਤੁਹਾਨੂੰ ਕੀ ਲੱਗਦਾ?
ਮੈਂ ਮੈਂ ਕੀ ਕਹਿ ਰਿਹਾ, ਮੈਂ ਤਾਂ ਸ਼ਾਇਦ ਦੇਖਣ ਵੀ ਨਾ ਜਾਵਾਂ।
ਜੀ
ਹਾਂ, ਫਿਲਮ ਮੈਂ ਸੁਣੂੰਗਾ ਲੋਕਾਂ ਕੋਲ, ਅੱਛੀ ਲੱਗੀ ਸ਼ਾਇਦ ਤਾਂ ਦੇਖਣ ਜਾਊਂਗਾ। ਮੈਂ ਤਾਂ ਕੀ ਕਹਿ ਰਿਹਾ, ਲੋਕਾਂ ਨੂੰ ਚਰਚਾ ਹੀ ਹੈ ਨਹੀਂ, ਚਰਚਾ ਕਰਾਈ ਕਿਨੇ ਫਿਲਮ ਦੀ?
ਜੀ
ਸ਼ਾਇਦ ਉਹਨੂੰ ਦਸ ਹਜ਼ਾਰ ਬੰਦਾ ਦੇਸ਼ ਭਰ 'ਚ ਫਿਲਮ ਨਾ ਦੇਖਣ ਜਾਂਦਾ, ਪਰ ਜਿਸ ਹਿਸਾਬ ਦੀ ਚਰਚਾ ਹੋਈ ਸ਼ਾਇਦ ਉਹਨੂੰ ਕਰੋੜਾਂ ਲੋਕੀ ਦੇਖਣ ਜਾਣਗੇ ਹੁਣ ਫਿਲਮ। ਚਰਚਾ ਤਾਂ ਪ੍ਰਮੋਟ ਕਿਹਨੇ ਕਰਾਇਆ? ਐਸਜੀਪੀਸੀ ਨੇ। ਇਹ ਸਵਾਲ ਤਾਂ ਐਸਜੀਪੀਸੀ ਨੂੰ ਪੁੱਛੋ ਦੀ ਪ੍ਰਮੋਟ ਕਿਉਂ ਕੀਤਾ ਫਿਲਮ?
ਸੈਂਸਰ ਬੋਰਡ ਨੇ ਸੈਂਸਰ ਬੋਰਡ ਨੇ ਰੋਕ ਲਗਾਈ ਹੈ ਔਰ ਕਿਹਾ ਜਾ ਰਿਹਾ ਕਿ ਜਿਹੜੇ ਇਤਰਾਜ਼ਯੋਗ ਸੀਨ ਨੇ ਕੱਟੇ ਜਾਣਗੇ। ਤੁਸੀਂ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਕੱਟੇ ਵੀ ਫਿਲਮ ਤਾਂ ਪ੍ਰਮੋਟ ਕਰਵਾਤੀ ਨਾ ਆਪਾਂ ਰਲ ਕੇ, ਫਿਲਮ ਤਾਂ ਆਪਾਂ ਪ੍ਰਮੋਟ ਕਰਾਤੀ ਨਾ ਰਲ ਕੇ।
ਕੱਟੇ ਜਾਣੇ ਚਾਹੀਦੇ ਨੇ?
ਜਿਸ ਫਿਲਮ ਨੂੰ ਹਿੰਦੁਸਤਾਨ 'ਚ ਦਸ ਹਜ਼ਾਰ ਬੰਦੇ ਨੇ ਦੇਖਣਾ ਸੀਗਾ, ਉਹਨੂੰ ਹੁਣ ਦਸ ਕਰੋੜ ਬੰਦੇ ਦੇਖਣਗੇ।
ਤੁਸੀਂ ਕਹਿ ਰਹੇ ਹੋ ਐਸਜੀਪੀਸੀ ਉਸ ਦਾ ਵਿਰੋਧ ਕਰਕੇ ਗਲਤ ਕਰ ਰਹੀ ਹੈ, ਪਰ ਜਿਹੜੇ ਲੋਕ ਉਹਦੀ ਹਮਾਇਤ ਕਰ ਰਹੇ ਨੇ ਉਹ ਕਿੰਨੇ ਕੁ ਸਹੀ ਨੇ?
ਬਿਲਕੁਲ ਉਹ ਵੀ ਗਲਤ ਨੇ, ਮੈਂ ਤਾਂ ਕਹਿ ਰਿਹਾ। ਉਹ ਤਾਂ ਰਾਜਨੀਤੀ ਕਰ ਰਹੇ ਨੇ, ਉਹ ਤਾਂ ਰਾਜਨੀਤੀ ਕਰ ਰਹੇ ਨੇ।
ਤੁਸੀਂ ਉਹਨੂੰ ਵੀ ਗਲਤ ਮੰਨਦੇ ਹੋ?
ਮੈਂ ਤਾਂ ਬਿਲਕੁਲ ਕਹਿ ਰਿਹਾ ਰਾਜਨੀਤੀ ਹੋ ਰਹੀ ਹੈ। ਗੱਲ ਸਵਾਲ ਇੱਕੋ ਹੀ ਹੈ, ਦੇਖੋ ਅਗਰ ਕਿਸੇ ਨੇ ਸੱਚ ਦਿਖਾ ਰਹੀ ਹੈ, ਦਿਖਾ ਦਿੱਤਾ, ਦੇ ਦੇਣਾ ਚਾਹੀਦਾ ਨਾ, ਕਿੰਨਾ ਕੀ ਫਰਕ ਪੈਂਦਾ? ਜੋ ਹੋਇਆ ਦੁਨੀਆ ਨੂੰ ਪਤਾ ਨਹੀਂ।
ਟੰਡਨ ਸਾਹਿਬ, ਮੈਂ ਫਿਰ ਉਸੇ ਸਵਾਲ ਤੇ ਆਵਾਂਗਾ। ਤੁਸੀਂ ਕਹਿ ਰਹੇ ਹੋ ਕਿ ਕੰਗਣਾ ਸੱਚ ਦਿਖਾ ਰਹੀ ਹੈ, ਕਸੌਟੀ ਕੀ ਹੈ ਜਿਸ ਵਿੱਚ ਇਹ ਕਹਿ ਸਕਦੇ ਹਾਂ ਕਿ ਕੰਗਣਾ ਜੋ ਦਿਖਾ ਰਹੀ ਹੈ ਉਹ ਸੱਚ ਹੈ?
ਹੂੰ
ਮੈਂ ਉਹ ਚੀਜ਼ ਤੁਹਾਡੇ ਤੋਂ ਪੁੱਛਣੀ ਚਾਹਾਂਗਾ। ਤੁਸੀਂ ਤੁਸੀਂ ਨਹੀਂ, ਮੈਂ ਤਾਂ ਕਹਿ ਰਿਹਾ ਵਿਰੋਧ ਇਸ ਕਰਕੇ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਇਹ ਗਲਤ ਹੈ।
ਫਿਰ ਉਹ ਵਿਰੋਧ ਕਿਉਂ ਕਰ ਰਹੇ ਨੇ? ਉਹਨਾਂ ਨੇ ਦੇਖਿਆ, ਉਹ ਉਹਨਾਂ ਦੀ ਕਸੌਟੀ ਕੀ ਹੈ?
ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਕਸੌਟੀ ਸੈਂਸਰ ਬੋਰਡ ਨੂੰ ਕਹਿ ਰਹੇ ਨੇ ਉਹ।
ਤੁਸੀਂ ਮੇਰੀ ਕਸੌਟੀ ਪੁੱਛੀ, ਉਹਨਾਂ ਦੀ ਕਸੌਟੀ ਕੀ ਹੈ?
ਉਹਨਾਂ ਨੇ ਸੈਂਸਰ ਬੋਰਡ ਨੂੰ ਕਿਹਾ ਕਿ ਸਿੱਖਾਂ ਦੇ ਅਕਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ।
ਕੀ ਕਹਿ ਰਹੇ ਨੇ? ਫਿਰ ਉਹੀ ਗੱਲ, ਮੇਰੀ ਗੱਲ ਪੱਤਰਕਾਰ ਸਾਹਿਬ, ਤੁਸੀਂ ਮੇਰੇ ਨਾਲ ਇੰਟਰਵਿਊ ਕਰਦੇ ਕਰਦੇ ਕੁਝ ਗਲਤ ਬੋਲ ਜਾਓ, ਕਿਆ ਇਹਦੇ ਨਾਲ ਸਿੱਖ ਸਮਾਜ ਦਾ ਅਕਸ ਖਰਾਬ ਹੋ ਜਾਏਗਾ?
ਉਹ ਸੈਂਸਰ ਜੀ
ਸਿਰਫ ਪੱਤਰਕਾਰ ਦਾ ਹੋਏਗਾ ਨਾ।
ਨਹੀਂ, ਉਹ ਮੈਂ ਮੈਂ ਤੁਹਾਨੂੰ ਉਹੀ ਕਹਿ ਰਿਹਾ, ਉਹ ਉਹ ਕੰਗਣਾ ਦੇ ਉੱਪਰ ਜੀ ਬਿਲਕੁਲ ਬਿਲਕੁਲ
ਮੈਂ ਇੱਥੇ ਬੈਠਾ ਬੈਠਾ ਕੁਝ ਗਲਤ ਬੋਲ ਜਾ, ਮੇਰੀ ਗੱਲ ਸੁਣੋ, ਰਾਜੀਵ ਟੰਡਨ ਦਾ ਅਕਸ ਖਰਾਬ ਹੋ ਸਕਦਾ, ਹਿੰਦੂ ਸਮਾਜ ਦਾ ਅਕਸ ਨਹੀਂ ਖਰਾਬ ਹੋ ਸਕਦਾ। ਇਹ ਕੀ ਮਤਲਬ ਹੈ? ਇੱਕ ਵਿਅਕਤੀ ਦਾ ਉਹਦੀ ਛਵੀ ਦਿਖਾਈ ਜਾ ਰਹੀ, ਭਿੰਡਰਾਂਵਾਲੇ ਦਾ ਰੂਪ ਦਿਖਾਇਆ ਜਾ ਰਿਹਾ, ਭਿੰਡਰਾਂਵਾਲੇ ਦਾ ਰੋਲ ਦਿਖਾਇਆ ਜਾ ਰਿਹਾ, ਉਹਦੇ ਨਾਲ ਕਿਆ ਸਿੱਖ ਸਮਾਜ ਦੀ ਛਵੀ ਖਰਾਬ ਹੋ ਗਈ? ਦੱਸੋ ਨਾ, ਇੱਕ ਵਿਅਕਤੀ ਦੇ ਨਾਲ ਕਿਆ ਕਿਸੇ ਦੀ ਛਵੀ ਖਰਾਬ ਹੋ ਸਕਦੀ ਹੈ? ਜਵਾਬ ਦਿਓ ਨਾ ਮੈਨੂੰ, ਕਿਉਂ ਮਾਹੌਲ ਖਰਾਬ ਕੀਤਾ ਜਾ ਰਿਹਾ?
ਤੁਹਾਡਾ ਵਿਰੋਧ
ਕਿਉਂ ਫਿਲਮ ਨੂੰ ਚਰਚਾ ਲੈ ਫਿਲਮ ਨੂੰ ਲੈ ਕੇ ਚਰਚਾ ਹੀ ਕਿਉਂ ਕੀਤੀ ਜਾ ਰਹੀ? ਮੈਨੂੰ ਤਾਂ ਸਵਾਲ ਇਹ ਹੈ।
ਜਾਣੀ ਕਿ ਚਰਚਾ ਨਹੀਂ ਹੋਣੀ ਚਾਹੀਦੀ।
ਬਿਲਕੁਲ ਨਹੀਂ ਹੋਣੀ ਚਾਹੀਦੀ। ਫਿਲਮ ਆਂਦੀ ਚਲੇ ਜਾਂਦੀ, ਲੋਕ ਦੇਖਦੇ ਨਾ ਦੇਖਦੇ ਪਤਾ ਨਹੀਂ ਲੱਗਣਾ ਸੀਗਾ। ਹੁਣ ਤਾਂ ਸਾਰੀ ਦੁਨੀਆ ਨੂੰ ਪਤਾ ਲੱਗਣਾ, ਫਿਲਮ ਦੇਖਣੀ ਆਪਾਂ ਤਾਂ।
ਸਿਰਫ ਕੰਗਣਾ ਨਹੀਂ, ਹੋਰ ਵੀ ਕਈ ਫਿਲਮਾਂ ਦੇ ਉੱਪਰ ਵਿਵਾਦ ਹੋਇਆ ਜਿਨ੍ਹਾਂ ਦੇ ਉੱਪਰ ਰੋਕ ਲੱਗੀ ਹੈ। ਤੁਸੀਂ ਕਿਵੇਂ ਵੇਖਦੇ ਹੋ ਕਿ ਸੈਂਸਰ ਬੋਰਡ ਜਿਹੜਾ ਕੋਈ ਸਰਟੀਫਿਕੇਟ ਦਿੰਦਾ ਫਿਲਮ ਚੱਲੇ, ਸੈਂਸਰ ਬੋਰਡ ਨੂੰ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਦੇ ਉੱਪਰ? ਜੇਕਰ ਕੋਈ ਹਿਸਟੋਰੀਕਲ ਫਿਲਮ ਇਦਾਂ ਦੀ ਬਣਦੀ ਹੈ ਜਾਂ ਕਾਲੇ ਦੌਰ ਦੇ ਉੱਪਰ ਕੋਈ ਫਿਲਮ ਬਣਦੀ ਹੈ, ਉਸ ਨੂੰ ਸੋਚ ਵਿਚਾਰ ਕਰਕੇ ਔਨ ਸਕਰੀਨ ਤੇ ਲਿਆਉਣਾ ਚਾਹੀਦਾ।
ਕਾਲੇ ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ, ਪਹਿਲਾਂ ਫਿਲਮਾਂ ਆਈਆਂ, ਸਰਦਾਰ ਬੇਅੰਤ ਸਿੰਘ ਨੂੰ ਮਾਰਦੇ ਦੀ ਫਿਲਮ ਨੂੰ ਵੀ ਫਿਲਮ ਆਈ ਬਣੀ, ਅੱਤਵਾਦੀਆਂ ਨੂੰ ਹੀਰੋ ਦਿਖਾਇਆ ਗਿਆ।
ਜੀ
ਹੋਰ ਵੀ ਅੱਤਵਾਦੀਆਂ ਦੀਆਂ ਫਿਲਮਾਂ ਆਈਆਂ, ਉਹਨਾਂ ਨੂੰ ਹੀਰੋ ਦਿਖਾ ਦਿਖਾ ਕੇ ਫਿਲਮਾਂ ਪਾਸ ਹੋਈਆਂ। ਉਹ ਪਾਸ ਕਿੱਦਾਂ ਕੀਤੀਆਂ ਗਈਆਂ?
ਜੀ
ਉਸ ਵੇਲੇ ਸੈਂਸਰ ਨੂੰ ਕਿਉਂ ਨਹੀਂ ਰੋਕਿਆ ਗਿਆ? ਸੈਂਸਰ ਨੂੰ ਰੋਕਣਾ ਚਾਹੀਦਾ ਸੀ ਨਾ।
ਜੀ
ਜੋ ਕੁਝ ਹੋ ਰਿਹਾ ਗਲਤ ਹੋ ਰਿਹਾ। ਮੈਂ ਫਿਰ ਕਹਿ ਰਿਹਾ, ਧਰਮ ਘਰ 'ਚ, ਮੇਰੇ ਮਨ 'ਚ, ਮੇਰੇ ਮੰਦਰ 'ਚ ਹੋਣਾ ਚਾਹੀਦਾ। ਧਰਮ ਮੇਰੇ ਘਰ 'ਚ, ਮੇਰੇ ਗੁਰੂ ਘਰ 'ਚ, ਮੇਰੇ ਮਨ 'ਚ ਹੋਣਾ ਚਾਹੀਦਾ।
ਪਰ ਇੱਥੇ ਤਾਂ ਧਰਮ ਦੇ ਨਾਮ ਤੇ ਰਾਜਨੀਤੀ ਰੋਟੀਆਂ ਸੇਕੀਆਂ ਜਾ ਰਹੀਆਂ, ਧਰਮ ਦੇ ਨਾਂ ਤੇ ਵਿਵਾਦ ਖੜੇ ਕਰਕੇ ਸੱਤਾ ਪ੍ਰਾਪਤ ਕੀਤੀ ਜਾ ਰਹੀ ਹੈ, ਜਿਹੜਾ ਬਿਲਕੁਲ ਇਹ ਤੇ ਬੰਦ ਹੋਣਾ, ਪ੍ਰਤੀਬੰਧ ਲੱਗਣਾ ਚਾਹੀਦਾ।
ਲੋਕ ਕਿਵੇਂ ਸਿਆਣੇ ਹੋਣ, ਲੋਕਾਂ ਨੂੰ ਕਿਵੇਂ ਸਮਝ ਆਵੇ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ? ਕਿਉਂਕਿ ਹਮੇਸ਼ਾ ਜਦੋਂ ਵੀ ਕੋਈ ਕਨਫਲਿਕਟ ਹੁੰਦਾ ਹੈ, ਦੋ ਧਿਰਾਂ ਬਣ ਜਾਂਦੀਆਂ ਨੇ, ਇੱਕ ਵਿਰੋਧ ਕਰਦੀ ਹੈ, ਇੱਕ ਹਮਾਇਤ ਕਰਦੀ ਹੈ।
ਜਦੋਂ ਲੜਾਈ ਸ਼ੁਰੂ ਹੁੰਦੀ ਹੈ, ਜਦੋਂ ਰਾਜਨੀਤੀ ਸੱਤਾ ਪ੍ਰਾਪਤ ਕੀਤੀ ਜਾਂਦੀ ਹੈ, ਉਦੋਂ ਕਹਿੰਦੇ ਨੇ ਅਸੀਂ ਆਪਣੀ ਤਰੱਕੀ ਦੇ ਹਿਸਾਬ ਨਾਲ ਅਸੀਂ ਜੋ ਪ੍ਰਗਤੀ ਕੀਤੀ ਹੈ, ਜੋ ਅਸੀਂ ਪੰਜਾਬ ਦੇ ਉਥਾਨ ਲਈ ਕੰਮ ਕੀਤਾ, ਅਸੀਂ ਉਹਦੇ ਨਾਮ ਤੇ ਵੋਟ ਮੰਗਾਂਗੇ। ਅਸੀਂ ਜਿਹੜੇ ਚੰਗੇ ਕੰਮ ਕੀਤੇ ਉਹਦੇ ਨਾਮ ਤੇ ਵੋਟ ਮੰਗਾਂਗੇ। ਇਹੀ ਕਿਹਾ ਜਾਂਦਾ ਨਾ, ਦੇਸ਼ 'ਚ ਵੀ ਜਦੋਂ ਵੀ ਚੁਣਾਵ ਹੋਏ ਨੇ, ਇਹੀ ਗੱਲ ਕੀਤੀ ਜਾਂਦੀ ਹੈ ਵੀ ਅਸੀਂ ਦੇਸ਼ ਤਰੱਕੀ ਲਈ ਜਿਹੜੇ ਕੰਮ ਕੀਤੇ ਉਹਦੇ ਨਾਮ ਤੇ ਅਸੀਂ ਵੋਟ ਮੰਗਾਂਗੇ। ਪਰ ਐਂਡ 'ਚ ਫਿਰ ਧਰਮ ਦੇ ਨਾਮ ਤੇ ਖਲੇਰੇ ਪਾਏ ਜਾਂਦੇ ਨੇ। ਕਦੀ ਦੇਖਿਆ ਵੀ ਆਪਣੇ ਕੀਤੇ ਕੰਮਾਂ ਦੇ ਉੱਤੇ ਵੋਟ ਮੰਗੀ ਹੋਵੇ ਕਿਸੇ ਨੇ? ਹਮੇਸ਼ਾ ਹੀ ਵਿਵਾਦ ਦੇ ਉੱਤੇ ਵੋਟ ਮੰਗੀ ਜਾਂਦੀ ਹੈ। ਇਹ ਤਾਂ ਲੋਕਾਂ ਨੂੰ ਸਮਝਣਾ ਪਏਗਾ ਵੀ ਅਸੀਂ ਲੋਕ ਧਰਮ ਤੋਂ ਹਟ ਕੇ ਰਾਜਨੀਤੀਆਂ ਦੀ ਸੋਚ ਦੇਖ ਕੇ ਅਸੀਂ ਵੋਟ ਪਾਈਏ।
ਟੰਡਨ ਸਾਹਿਬ, ਕਈ ਲੋਕ ਇਹ ਵਿਚਾਰ ਦੇ ਰਹੇ ਨੇ ਕਿ ਸਿੱਖ ਹਿੰਦੂ ਭਾਈਚਾਰੇ ਨੂੰ ਢਾਹ ਲੱਗ ਰਹੀ ਹੈ ਅਜਿਹੇ ਵਿਵਾਦਾਂ ਦੇ ਨਾਲ। ਤੁਹਾਨੂੰ ਕੀ ਲੱਗਦਾ ਕਿ ਅਜਿਹੇ ਵਿਵਾਦ ਜਦੋਂ ਹੁੰਦੇ ਨੇ ਤਾਂ ਸਿੱਖ ਧਰਮ ਤੇ ਹਿੰਦੂ ਧਰਮ ਆਪਸ ਦੇ ਵਿੱਚ ਪਾਟ ਸਕਦੇ ਨੇ, ਉਹਨਾਂ ਦੇ ਆਪਸੀ ਭਾਈਚਾਰੇ ਨੂੰ ਢਾਹ ਲੱਗ ਸਕਦੀ ਹੈ?
ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ ਕੌਣ ਹੈ? ਹਿੰਦੂ ਸਮਾਜ ਦੇ ਲੋਕ ਜਾਂ ਹਿੰਦੂ ਸਮਾਜ ਦੇ ਲੀਡਰ? ਕਿਆ ਕਦੀ ਸਿੱਖ ਸਮਾਜ ਦੇ ਲੀਡਰ ਤੋਂ ਇਹ ਸ਼ਬਦ ਸੁਣਿਆ ਵੀ ਹਿੰਦੂ ਅਸੀਂ ਹਿੰਦੂ ਸਿੱਖ ਭਾਈਚਾਰਾ ਕਾਇਮ ਰੱਖਣਾ? ਇਹ ਸਿਰਫ ਠੇਕਾ ਹਿੰਦੂ ਸਮਾਜ ਦੇ ਲੀਡਰਾਂ ਨੇ ਲੈ ਰੱਖਿਆ।
ਪਰ ਤੁਸੀਂ ਕਦੇ ਕੋਸ਼ਿਸ਼ ਕੀਤੀ ਹੈ ਕਿ ਸਿੱਖ ਭਾਈਚਾਰੇ ਦੇ ਨਾਲ ਬੈਠ ਕੇ ਇਸ ਉੱਪਰ ਵਿਚਾਰ ਚਰਚਾ ਕੀਤੀ ਜਾਵੇ?
ਅਸੀਂ ਤਾਂ ਇੱਕੋ ਚਰਚਾ ਹੀ ਕੀਤੀ ਸੀ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਉਹਦੇ ਉਹਤੇ ਵੀ ਵਿਵਾਦ ਖੜਾ ਕਰਤਾ।
ਕਿਉਂਕਿ ਪਿਛਲੇ ਦਿਨੀ ਤੁਸੀਂ ਇੱਕ ਜਾਗੋ ਇੱਕ ਜਾਗੋ ਵੀ ਤੁਸੀਂ ਸ਼ੁਰੂ ਕੀਤੀ ਸੀ ਤੁਹਾਡੇ ਸ਼ਿਵ ਸੈਨਾ ਸਮਾਜ ਵੱਲੋਂ
ਮੈਂ ਕੀ ਕਹਿ ਰਿਹਾ, ਅਸੀਂ ਤਾਂ ਅਸੀਂ ਤਾਂ ਇੱਕ ਗੱਲ ਹੀ ਰੱਖੀ ਆਪਣੀ ਸਿਰਫ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਉਹਨੂੰ ਲੈ ਕੇ ਵਿਵਾਦ ਖੜਾ ਕਰ ਦਿੱਤਾ ਜਾਂਦਾ। ਉੱਦਾਂ ਕਹਿੰਦੇ ਅਸੀਂ ਹਿੰਦੂ ਭਾਈ ਹਿੰਦੂ ਸਮਾਜ ਦੇ ਵੱਲ ਕੋਈ ਕੜਵੀ ਕੈੜੀ ਨਿਗਾਹ ਨਾਲ ਦੇਖਿਆ ਸੀ, ਉਹਦਾ ਸਿਰ ਪਰ ਹੱਥ ਗੁੱਟ ਲਾਹ ਦਿਆਂਗੇ। ਅਗਰ ਹਿੰਦੂ ਸਮਾਜ ਨੇ ਕਹਿ ਤਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਫਿਰ ਉਹ 'ਤੇ ਵਿਵਾਦ ਕਿਉਂ? ਦੱਸੋ ਨਾ। ਜਾਗੋ ਵੀ ਕਿਉਂ ਕੱਢਣੀ ਪੈ ਰਹੀ ਹੈ? ਆਪਣੇ ਹੱਕ ਲਈ, ਆਪਣੇ ਰਾਜਨੀਤਿਕ ਹੱਕਾਂ ਲਈ, ਆਪਣੇ ਸਮਾਜਿਕ ਹੱਕਾਂ ਲਈ, ਧਾਰਮਿਕ ਹੱਕਾਂ ਲਈ। ਸੱਠ ਤੋਂ ਪੈਂਹਠ ਸੀਟਾਂ ਐਸੀਆਂ ਨੇ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਪਰ ਉੱਥੇ ਹਿੰਦੂ ਸਮਾਜ ਦੇ ਉਮੀਦਵਾਰ ਨਹੀਂ ਉਤਾਰੇ ਜਾਂਦੇ।
ਜੀ, ਪਰ ਤੁਸੀਂ ਵੀ ਆਜ਼ਾਦ ਲੜ ਸਕਦੇ ਹੋ। ਦੇਸ਼ ਦਾ ਸੰਵਿਧਾਨ ਤੁਹਾਨੂੰ ਇਹ ਇਖਤਿਆਰ ਦਿੰਦਾ ਹੈ। ਜਿਵੇਂ ਜੇ ਗੱਲ ਕੀਤੀ ਜਾਵੇ ਕਿ ਸਿੱਖ ਪੰਥਕ ਚਿਹਰੇ ਜਿਹੜੇ ਨੇ ਆਜ਼ਾਦ ਲੜ ਕੇ ਜਿੱਤ ਰਹੇ ਨੇ, ਤੁਸੀਂ ਵੀ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੋ ਔਰ ਕੋਸ਼ਿਸ਼ ਕਰੋ।
ਜਿਹੜੀ ਜਾਗੋ ਲਗ ਪਟਿਆਲੇ ਤੋਂ ਚੱਲੀ, ਲੁਧਿਆਣੇ ਪਹੁੰਚੀ, ਲੁਧਿਆਣੇ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਾਅਦ ਫਗਵਾੜੇ ਪਹੁੰਚੀ, ਫਗਵਾੜੇ ਤੋਂ ਬਾਅਦ ਬਠਿੰਡਾ ਪਹੁੰਚੀ, ਬਠਿੰਡੇ ਤੋਂ ਬਾਅਦ ਫਾਜ਼ਿਲਕਾ ਜਾ ਰਹੀ ਹੈ। ਇਹ ਜਾਗੋ ਉਸੇ ਚੀਜ਼ ਦੀ ਤਿਆਰੀ ਹੈ।
ਰਾਜਨੀਤੀ 'ਚ ਤੁਹਾਡਾ ਇੰਟਰਸਟ ਕਿੱਦਾਂ ਦਾ? ਆਉਣ ਵਾਲੇ ਸਮੇਂ ਦੇ ਵਿੱਚ ਰਾਜੀਵ ਟੰਡਨ ਰਾਜਨੀਤੀ ਦੇ ਵਿੱਚ ਆ ਸਕਦੇ ਨੇ, ਬਤੌਰ ਉਮੀਦਵਾਰ ਕਿਸੇ ਹਲਕੇ ਤੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ?
ਬਿਲਕੁਲ ਇਹ ਜਾਗੋ ਦੀ ਕੋਰ ਕਮੇਟੀ ਤੈਅ ਕਰੇਗੀ ਚੁਣਾਵ ਆਉਣ ਵਾਲੇ ਦਿਨਾਂ 'ਚ ਵੀ ਹਿੰਦੂ ਸਮਾਜ ਦੇ ਲੋਕ ਚੁਣਾਵ ਲੜਨਗੇ ਜਾਂ ਨਹੀਂ ਲੜਨਗੇ। ਹੁਣ ਤਾਂ ਜਾਗੋ ਹਰ ਸ਼ਹਿਰ, ਹਰ ਜ਼ਿਲ੍ਹੇ 'ਚ ਜਾ ਰਹੀ ਹੈ, ਜਿੱਥੇ ਤੇ ਹਿੰਦੂ ਬਹੁਲ ਆਬਾਦੀ ਹੈ ਜਾਗੋ ਉੱਥੇ ਪਹੁੰਚ ਰਹੀ ਹੈ। ਹਿੰਦੂ ਸਮਾਜ ਨੂੰ ਇਕੱਠਾ ਕਰ ਰਹੇ ਹਾਂ, ਇੱਕ ਸ਼ਕਤੀ 'ਚ ਇਕੱਠਾ ਕਰਕੇ ਆਪਣੇ ਰਾਜਨੀਤਿਕ ਹੱਕ, ਸਮਾਜਿਕ ਹੱਕ, ਧਾਰਮਿਕ ਹੱਕ ਲਿੱਤੇ ਜਾਣ।
ਅਖੀਰ ਮੈਂ ਕੰਗਣਾ ਤੇ ਆਵਾਂਗਾ। ਕੰਗਣਾ ਦੀ ਇਸ ਫਿਲਮ ਬਾਰੇ ਤੁਹਾਡੇ ਵੱਲੋਂ ਕੋਈ ਲੋਕਾਂ ਨੂੰ ਸੰਦੇਸ਼, ਜਦੋਂ ਫਿਲਮ ਜੇ ਆਉਂਦੀ ਹੈ, ਚਾਹੇ ਸੈਂਸਰ ਬੋਰਡ ਤੇ ਕੈਂਚੀ ਚਲਾ ਕੇ ਫਿਲਮ ਰਿਲੀਜ਼ ਕਰਦਾ, ਤਾਂ ਤੁਹਾਡੇ ਵੱਲੋਂ ਕੀ ਖਾਸ ਸੁਨੇਹਾ ਲੋਕਾਂ ਨੂੰ ਹੋਏਗਾ?
ਅਗਰ ਫਿਲਮ ਅੱਛੀ ਹੈ ਤਾਂ ਦੇਖਣੀ ਜਾਣਾ ਚਾਹੀਦੀ ਹੈ। ਇਹ ਨਾ ਸੋਚ ਕੇ ਜਾਣਾ ਚਾਹੀਦਾ ਵੀ ਕਿਸੇ ਧਰਮ ਦੇ ਵਿਸ਼ੇਸ਼ ਦੇ ਖਿਲਾਫ ਹੈ, ਕਿਸੇ ਰਾਜਨੀਤਿਕ ਪਾਰਟੀ ਦੇ ਖਿਲਾਫ ਹੈ। ਅਗਰ ਫਿਲਮ ਫਿਲਮ ਨੂੰ ਫਿਲਮ ਦੇ ਤੌਰ ਤੇ ਦੇਖਿਆ ਜਾਣਾ ਚਾਹੀਦਾ, ਜਿੱਦਾਂ ਬਾਕੀ ਫਿਲਮਾਂ ਦੇਖਦੇ ਹਾਂ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਸ਼ਿਵ ਸੈਨਾ ਤੋਂ ਰਾਜੀਵ ਟੰਡਨ, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਤੇ ਚਰਚਾ ਹੋਈ Kangana Ranaut ਦੀ ਫਿਲਮ ਐਮਰਜੈਂਸੀ ਨੂੰ ਲੈ ਕੇ। ਸੋ ਉਹਨਾਂ ਨੇ ਆਪਣਾ ਪੱਖ ਦਰਸ਼ਕਾਂ ਦੇ ਸਾਹਮਣੇ ਰੱਖਿਆ ਔਰ ਇੱਕ ਗੱਲ ਉਹਨਾਂ ਨੇ ਸਾਫ਼ ਕੀਤੀ ਕਿ ਅ, ਅਜਿਹੀਆਂ ਚੀਜ਼ਾਂ ਨੂੰ, ਐਂਟਰਟੇਨਮੈਂਟ ਦੇ ਲਈ ਫਿਲਮਾਂ ਬਣਦੀਆਂ ਨੇ, ਉਹਨਾਂ ਨੂੰ ਧਰਮ ਦੇ ਨਾਲ ਨਹੀਂ ਜੋੜਨਾ ਚਾਹੀਦਾ ਔਰ ਧਰਮ ਔਰ ਸਿਆਸਤ ਨੂੰ ਵੀ ਆਪਸ ਦੇ ਵਿੱਚ ਨਹੀਂ ਮਿਲਾਉਣਾ ਚਾਹੀਦਾ, ਕਿਉਂਕਿ ਇਹ ਦੋਵੇਂ ਪੱਖ ਜਿਹੜੇ ਨੇ ਵੱਖੋ ਵੱਖਰੇ ਨੇ ਔਰ ਹਰ ਇੱਕ ਸ਼ਖਸ ਦਾ ਇਹ ਅਧਿਕਾਰ ਹੈ, ਹਰ ਇੱਕ ਸ਼ਖਸ ਦੀ ਜ਼ਿੰਮੇਵਾਰੀ ਹੈ, ਤਾਂ ਹੀ ਅਸੀਂ ਆਪਣੇ ਸਮਾਜ ਦੇ ਵਿੱਚ ਇੱਕ ਪੋਜ਼ਿਟਿਵ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ।